ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਡਾ ਵੇਸਟ ਮੈਨੇਜਮੈਂਟ ਪ੍ਰੋਜੈਕਟ ਚੱਲਦਾ ਸੀ, ਬਹੁਤ ਸਾਰੀਆਂ ਗੱਲਾਂ ਵੇਸਟ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਕਰਾਂਗੇ ਗੱਲ ਜਿਹੜੀ ਲੈਂਡਫਿਲ ਦੇ ਡੰਪ ਸਾਈਟ ਨੇੜੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦਾ ਕਿਉਂ ਖਤਰਨਾਕ ਹੈ ਰਹਿਣਾ ਉੱਥੇ, ਉਹਨਾਂ ਲਈ ਕਿਉਂ ਹਾਨੀਕਾਰਕ ਆ, ਇਹਦੇ ਬਾਰੇ ਚਰਚਾ ਕਰਾਂਗੇ। ਕਿਉਂਕਿ ਸਾਡੇ ਜਿਹੜੇ ਵੇਸਟ ਪਿਕਰਸ ਹੈਗੇ ਆ ਜਾਂ ਕੂੜਾ ਇਕੱਠੇ ਕਰਨ ਵਾਲੇ, ਝੁੱਗੀਆਂ 'ਚ ਰਹਿੰਦੇ ਆ ਨੇੜੇ ਜਾਂ ਉਹਦੇ ਕਲੋਨੀਆਂ ਨੇੜੇ ਹੁੰਦੀਆਂ। ਸਾਡਾ ਜਿਹੜਾ ਸਨੌਰੀ ਅੱਡਾ, ਉਹਦੇ ਨੇੜੇ ਕਲੋਨੀਆਂ ਹੈਗੀਆਂ, ਉਸ 'ਤੇ ਜਿਹੜਾ ਉੱਥੇ ਕੀ ਇਫੈਕਟ ਪੈਂਦੇ ਆ, ਕਿਉਂ ਪੈਂਦੇ ਆ, ਇਹਦੇ ਬਾਰੇ ਚਰਚਾ ਕਰਾਂਗੇ। ਕਿਉਂਕਿ ਜਿਹੜੇ ਲੈਂਡਫਿਲ ਹੁੰਦੇ ਆ ਜਾਂ ਡੰਪ ਸਾਈਟਾਂ ਹੁੰਦੀਆਂ, ਇਹਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਜਾਂਦੇ ਆ। ਮਤਲਬ ਅਸੀਂ ਕੂੜਾ ਆਪਦੇ ਘਰੋਂ ਬਾਹਰ ਕੱਢ ਦਿੰਦੇ ਆ, ਉਹਦੇ ਵਿੱਚ ਕਲੀਨਿੰਗ ਪ੍ਰੋਡਕਟਸ ਹੋ ਗਏ, ਮਤਲਬ ਮੇਕਅਪ ਵਾਲੇ ਪ੍ਰੋਡਕਟਸ ਹੋ ਗਏ, ਫਾਰਮਾਸਿਊਟੀਕਲ ਪ੍ਰੋਡਕਟ, ਬੈਟਰੀਆਂ ਹੋ ਗਈਆਂ, ਇਲੈਕਟ੍ਰੋਨਿਕ ਸਮਾਨ ਵੀ ਚਲੇ ਜਾਂਦਾ, ਚਾਰਜਰ ਵੀ ਚਲੇ ਜਾਂਦੇ ਆ, ਬਹੁਤ ਸਾਰਾ ਐਗਰੀਕਲਚਰ ਪੈਸਟੀਸਾਈਡ ਵੀ ਚਲੇ ਜਾਂਦੇ ਆ, ਇੰਡਸਟਰੀਅਲ ਪੋਲੂਟੈਂਟ ਵੀ ਚਲੇ ਜਾਂਦੇ ਹੈਗੇ ਆ, ਐਂਟੀਬਾਇਓਟਿਕਸ ਜਾਂਦੀ ਹੈਗੀ। ਸਾਡੀ ਜਿਹੜੀ ਦਵਾਈਆਂ ਜਦੋਂ ਮਤਲਬ ਸਾਡੀਆਂ ਉਹ ਖਤਮ ਹੋ ਜਾਂਦੀ, ਲਾਈਫ ਖਤਮ ਉਹਦੀ, ਅਸੀਂ ਕੂੜੇਦਾਨ ਸੁੱਟ ਦਿੰਦੇ ਹਾਂ, ਉਹ ਹੋ ਗਿਆ। ਹੈਵੀ ਮੈਟਲ ਲੈਡ ਹੋ ਗਿਆ, ਮਰਕਰੀ, ਜ਼ਿੰਕ ਹੋ ਗਿਆ। ਜਿਹੜੇ ਸਾਡੇ ਅੱਜ ਕੱਲ੍ਹ ਟੋਇਜ਼ ਖਰੀਦਦੇ ਹਾਂ ਆਪਾਂ ਮਾਰਕੀਟ ਵਿੱਚੋਂ, ਚਾਈਨਾ ਤੋਂ ਆ ਰਹੇ ਹੈਗੇ ਆ, ਉਹਨਾਂ ਟੋਇਜ਼ ਵਿੱਚ ਲੈਡ, ਮਰਕਰੀ ਸਾਰੇ ਪਾਏ ਜਾਂਦੇ ਆ। ਇਲੈਕਟ੍ਰੋਨਿਕ ਜਿਹੜੇ ਹੈਗੇ ਉਹ ਵੀ ਸਾਰੇ ਉੱਥੇ ਤੁਰੇ ਜਾਂਦੇ, ਸਮਾਨ ਤੁਰਿਆ ਜਾਂਦਾ। ਲਾਈਟ ਬਲਬ ਟੁੱਟ ਜਾਂਦਾ, ਬਲਬ ਭੇਜ ਦਿੰਦੇ ਆਪਾਂ, ਜਿਹੜੇ ਸਾਡਾ ਸਿਸਟਮ ਹੈਗਾ ਉਹਦੇ ਲੈਡ ਹੁੰਦੀ ਆ। ਇਹ ਸਾਰਾ ਹੁੰਦਾ ਹੁੰਦਾ ਕੀ ਹੈ, ਲੈਂਡਫਿਲ ਸਾਈਟ ਚਲਿਆ ਜਾਂਦਾ। ਇਸ ਲਈ ਲੈਂਡਫਿਲ ਸਾਈਟ ਦੇ ਨੇੜੇ ਰਹਿੰਦੇ ਬੰਦੇ ਨੂੰ ਅਸਥਮਾ ਹੋ ਗਿਆ। ਜਿਵੇਂ ਗਾਜੀਪੁਰ ਦਿੱਲੀ ਦੀ ਗੱਲ ਕਰੀਏ, ਉਸ ਰਾਊਂਡ ਜਿਹੜੇ ਬੰਦੇ ਰਹਿੰਦੇ ਉਹਨਾਂ ਨੂੰ ਅਸਥਮਾ ਦੀ ਬਿਮਾਰੀਆਂ ਹੈਗੀਆਂ, ਰੈਸਪੀਰੇਟਰੀ ਡਿਜ਼ੀਜ਼ ਹੈਗੇ, ਲੁਕੀਮੀਆ ਹੈਗਾ ਉਹਨਾਂ ਨੂੰ, ਕੈਂਸਰ ਹੈਗਾ, ਲੋ ਬਰਥ ਰੇਟ ਹੈਗਾ, ਉਹਨਾਂ ਨੂੰ ਡਿਜ਼ੀਜ਼ ਫੈਲਦੀ, ਉਹਨਾਂ ਦੀ ਜਿਹੜੀ ਉਮਰ ਹੈਗੀ ਹੈ ਘੱਟ ਰਹਿੰਦੀ ਹੈ। ਇਸ ਲਈ ਸਾਨੂੰ ਜਿਹੜਾ ਸਾਡੇ ਦੇਸ਼ ਵਿੱਚ ਜਿਹੜਾ ਲੀਚੇਟ ਨਿਕਲਦਾ, ਜਦੋਂ ਇਹ ਲੈਂਡਫਿਲ ਬਾਰਿਸ਼ ਹੁੰਦੀ ਹੈ ਜਾਂ ਉੱਥੋਂ ਲੀਕੇਟ ਨਿਕਲਦਾ ਹੈਗਾ, ਤਾਂ ਉਹ ਹੁੰਦਾ ਹੋਇਆ ਸਾਡੇ ਡਰੇਨਾਂ ਵਿੱਚ ਜਾਂਦਾ ਹੈਗਾ, ਸਾਡਾ ਜਿਹੜੀਆਂ ਸਾਡੀਆਂ ਨਦੀਆਂ ਜਾਂਦੀਆਂ ਉਹਦੇ ਵਿੱਚ ਜਾਂਦਾ, ਉੱਥੋਂ ਹੁੰਦਾ ਅਸੀਂ ਖੇਤਾਂ ਚ ਲਾਉਂਦੇ ਹਾਂ। ਸਾਰਾ ਜਿਹੜਾ ਕੈਮੀਕਲ ਹੈਗਾ, ਜਿਹੜਾ ਜਿੰਨਾ ਵੀ ਇਹ ਲੀਕੇਟ ਆਉਂਦਾ ਹੈਗਾ, ਕਾਲਾ ਜਿਹੜਾ ਇੱਕ ਸੂਪ ਹੁੰਦਾ ਕੈਮੀਕਲ ਦਾ, ਉਹ ਸਾਡੇ ਬਹੁਤ ਡੇਂਜਰਸ ਹੈਗਾ। ਕਿਉਂਕਿ ਅਸੀਂ ਸਾਇੰਟੀਫਿਕ ਲੈਂਡਫਿਲ ਸਾਡੇ ਇੰਡੀਆ 'ਚ ਹੈ ਨਹੀਂ, ਸਾਡੇ ਡੰਪ ਸਾਈਟਾਂ ਹੈਗੀਆਂ, ਓਪਨ ਪਿਆ ਹੈਗਾ। ਤੇ ਹੁਣ ਜਿਹੜੀਆਂ ਕੰਟਰੀਆਂ, ਬਾਹਰਲੀਆਂ ਕੰਟਰੀਆਂ ਨੇ ਵੱਡੇ ਵੱਡੇ ਉਹ ਮਤਲਬ ਕਹਿੰਦਾ ਇਨਸੀਨਰੇਸ਼ਨ ਯੂਨਿਟਸ ਲਾ ਚੁੱਕੇ ਉਹਨਾਂ ਨੇ, ਉਹ ਕੂੜੇ ਨੂੰ ਬਰਨ ਕਰਕੇ ਇਲੈਕਟ੍ਰਿਸਿਟੀ ਪ੍ਰੋਡਿਊਸ ਕਰ ਰਹੇ ਆ। ਉਹ ਵੀ ਉਹਦੇ ਬਾਰੇ ਚਰਚਾ ਕਰਨਾ, ਉਹ ਵੀ ਖਤਰਨਾਕ ਹੈਗਾ, ਆਪਾਂ ਉਹ ਵੀ ਗੱਲ ਕਰਾਂਗੇ ਆਪਾਂ। ਤੇ ਸਾਨੂੰ ਜਿਹੜਾ ਕੀ ਕਰਨਾ, ਸਾਨੂੰ ਇਹ 'ਤੇ ਕੀ ਕਰਨਾ ਚਾਹੀਦਾ, ਇੰਨਾ ਸਾਡਾ ਖਤਰ ਭਿਆਨਕ ਰੂਪ ਸਾਡਾ ਲੈ ਰਿਹਾ ਹੈਗਾ ਲੈਂਡ ਡੰਪ ਸਾਈਟਾਂ ਸਾਡੀਆਂ, ਹਰ ਸ਼ਹਿਰ ਦੀ ਡੰਪ ਸਾਈਟ ਪਈ ਆ, ਬਰਨਾਲਾ ਚਲੇ ਜਾਓ, ਪਟਿਆਲਾ ਚਲੇ, ਸਾਡੀਆਂ ਸਾਰੀਆਂ ਡੰਪ ਸਾਈਟ ਓਪਨ ਪਈਆਂ। ਹੁਣ ਸਾਨੂੰ ਧਿਆਨ ਦੇਣਾ ਚਾਹੀਦਾ, ਸਾਨੂੰ ਕੂੜੇ ਨੂੰ ਸੈਗਰੀਗੇਟ ਕਰਨਾ, ਡੀਸੈਂਟਰਲਾਈਜ਼ ਕਰਨਾ ਚਾਹੀਦਾ ਕੂੜੇ ਨੂੰ ਮੈਨੇਜਮੈਂਟ ਨੂੰ। ਜਿਵੇਂ ਅਸੀਂ ਪਿੰਡਾਂ ਵਿੱਚ ਕੂੜੇ ਦਾ ਪ੍ਰੋਜੈਕਟ ਕਰਦੇ ਹਾਂ, ਉਹਨੂੰ ਕੋਸ਼ਿਸ਼ ਚੱਲਦੀ ਆ, ਹਜੇ ਬਹੁਤ ਅਣਥੱਕ ਮਿਹਨਤ ਚੱਲੀ ਜਾਂਦੀ ਹੈ, ਉਹਨੂੰ ਲੋਕਾਂ ਨੂੰ ਮੋਟੀਵੇਟ ਕਰਦੇ ਭਾਈ ਸੈਗਰੀਗੇਟ ਕੂੜਾ ਤਾਂ ਕਿ ਉਹਦੀ ਖਾਦ ਬਣ ਸਕੇ, ਉਹ ਜਿਹੜਾ ਪਲਾਸਟਿਕ ਸਮਾਨ ਆ ਉਹ ਰੀਸਾਈਕਲਿੰਗ ਵੱਲ ਜਾ ਸਕੇ। ਜਦੋਂ ਨਹੀਂ ਜਾਂਦਾ ਫਿਰ ਉਹ ਡੰਪ ਸਾਈਟ ਜਿਹੜਾ ਆਪਾਂ ਬਣ ਕੇ ਉਹ ਇੱਕ ਕੂੜੇ ਦਾ ਢੇਰ ਬਣ ਕੇ ਉੱਥੋਂ ਗੈਸਾਂ ਵੀ ਰਿਲੀਜ਼ ਹੁੰਦੀਆਂ, ਉੱਥੋਂ ਗੰਦਗੀ ਜਿਹੜੀ ਭਰਿਆ ਲਈ ਪਾਣੀ ਜਦੋਂ ਬਾਰਿਸ਼ ਹੁੰਦੀ ਉੱਥੇ ਟੋਭਿਆਂ 'ਚ ਜਾਂਦਾ, ਟੋਭੇ ਸਾਡੇ ਫਿਰ ਕਾਲੇ ਹੋਏ ਤੁਰੇ ਜਾ ਰਹੇ, ਟੋਭਿਆਂ ਦੀ ਜਿਹੜੀ ਲਾਈਫ ਖਤਮ ਹੋ ਚੁੱਕੀ ਹੈ। ਉੱਥੋਂ ਜਦੋਂ ਚੱਕ ਕੇ ਪੰਪ ਕਰਕੇ ਪਾਣੀ ਆਪਾਂ ਪਾਉਂਦੇ ਹਾਂ, ਉਹਦੀ ਲਾਈਫ ਨਹੀਂ ਹੁੰਦੀ, ਉਹ ਟੌਕਸਿਕ ਹੁੰਦਾ ਉਹਦੇ ਵਿੱਚ। ਇਸ ਲਈ ਜਿਹੜਾ ਸਾਨੂੰ ਆਪਣੇ ਜਿਹੜਾ ਗਲੋਬਲੀ ਸੋਚ ਕੇ ਲੋਕਲੀ ਐਕਟ ਕਰਨ ਦੀ ਲੋੜ ਹੈਗੀ ਆ। ਸਾਨੂੰ ਜਿਹੜੇ ਅਸੀਂ ਜਿਵੇਂ ਸੋਲਿਡ ਵੇਸਟ ਮੈਨੇਜਮੈਂਟ ਤੇ ਗੱਲ ਕਰਦੇ ਹੈਗੇ ਆ, ਉਸ ਤੇ ਉਹਨਾਂ ਪ੍ਰੋਜੈਕਟਾਂ ਨੂੰ ਸਾਨੂੰ ਕਰਨਾ ਚਾਹੀਦਾ। ਇੱਕ ਇੱਥੇ ਹੋਰ ਐਗਜ਼ਾਮਪਲ ਦੇਣਾ ਚਾਹਾਂਗਾ, 2021 ਵਿੱਚ ਯੂਰਪੀਅਨ ਸਪੇਸ ਏਜੰਸੀ ਇੱਕ ਸੈਂਟੀਨਲ 5P satellite ਨੇ ਇੱਕ ਡਿਟੈਕਟ ਕੀਤਾ, ਇੱਕ ਸਿੰਗਲ ਲੈਂਡਫਿਲ ਲਾਹੌਰ ਦੀ ਉਹਨਾਂ ਨੇ 21 ਵਿੱਚ ਸਟੱਡੀ ਕੀਤਾ।
ਉਸ ਦੇਖਿਆ, ਪਾਕਿਸਤਾਨ ਦੀ ਗੱਲ ਚੱਲ ਰਹੀ ਹੈ ਇਹ, ਉੱਥੇ ਦੇਖਿਆ ਵੀ 126 ਟਨ ਮੀਥੇਨ ਉਹ ਪਰ ਆਵਰ ਵਿੱਚ ਰਿਲੀਜ਼ ਕਰ ਰਹੇ ਸੀ। 126 ਟਨ ਇੱਕ ਘੰਟੇ ਵਿੱਚ ਮੀਥੇਨ ਰਿਲੀਜ਼ ਹੋ ਰਹੀ ਸੀਗੀ। ਤੁਸੀਂ ਹਿਸਾਬ ਲਾ ਲਓ ਸਾਡੇ ਵੀ ਕਿੰਨੀ ਰਿਲੀਜ਼ ਹੁੰਦੀ ਹੈ ਸਾਡੇ ਵੱਡੀਆਂ ਲੈਂਡਫਿੱਲਾਂ ਤੋਂ। ਉਹ 6200 ਕਾਰਾਂ ਦੇ ਬਰਾਬਰ ਮੀਥੇਨ ਰਿਲੀਜ਼ ਹੋ ਰਹੀ ਸੀ ਉਹਨਾਂ ਨੇ ਜਦੋਂ ਸਟੱਡੀ ਕੀਤਾ। ਇੰਨਾ ਖਤਰਨਾਕ ਵੀ ਹੋ ਸਕਦਾ ਇੱਕ ਲੈਂਡਫਿਲ ਤੋਂ ਜਿਹੜਾ ਕੂੜਾ ਜਦੋਂ ਗਲਦਾ ਹੈਗਾ, ਇੰਨਾ ਕੁ ਨੁਕਸਾਨ ਹੋ ਸਕਦਾ। ਇਸ ਲਈ ਸਾਨੂੰ ਜਿਹੜਾ ਬਹੁਤ ਧਿਆਨਪੂਰਵਕ ਸਾਡੇ ਸਾਰੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹੜੇ ਡਿਵੈਲਪਿੰਗ ਕੰਟਰੀ, ਉਹਨਾਂ ਨੇ ਕਾਫੀ ਟੈਕਨੋਲੋਜੀ ਲਿਆਂਦੀ ਆ, ਅਸੀਂ ਟੈਕਨੋਲੋਜੀਕਲੀ ਬਹੁਤ ਪਿੱਛੇ ਹੈਗੇ ਹਾਂ। ਸਾਨੂੰ ਮਤਲਬ ਕਿ ਲੋਕਲ ਲੈਵਲ ਤੇ ਸੋਚਣਾ ਪੈਣਾ। ਜਿਵੇਂ ਸਾਡੀ ਕੋਸ਼ਿਸ਼ ਚੱਲ ਰਹੀ ਹੈ, ਐਡਮਿਨਿਸਟ੍ਰੇਸ਼ਨ ਦੀ ਕੋਸ਼ਿਸ਼ ਚੱਲ ਰਹੀ ਹੈ, ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਦੀ ਕੋਸ਼ਿਸ਼ ਚੱਲ ਰਹੀ ਪੰਜਾਬ ਵਿੱਚ ਜਾਂ ਹੋਰ ਸਟੇਟਾਂ ਵਿੱਚ, ਉਹ ਕੋਸ਼ਿਸ਼ ਕਰ ਰਿਹਾ ਲੋਕਾਂ ਨੂੰ ਸਮਝਾਉਣ ਦੀ। ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ, ਵੀਡੀਓ ਕੋਈ ਦੇਖਦਾ ਹੈਗਾ ਤਾਂ ਇਹਦੀ ਇੰਪੋਰਟੈਂਸ ਸਮਝਣੀ ਪੈਣੀ, ਵੇਸਟ ਸੈਗਰੀਗੇਸ਼ਨ ਕਿੰਨੀ ਜ਼ਰੂਰੀ ਹੈ, ਵੇਸਟ ਨੂੰ ਮੈਨੇਜ ਕਰਨਾ ਕਿੰਨੀ ਜ਼ਰੂਰੀ ਹੈਗਾ। ਤਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ, ਇਹਨਾਂ ਨੂੰ ਜਿਹੜੇ ਵੇਸਟ ਨੂੰ, ਜਿਹੜੇ ਕੂੜੇ ਦੀ ਸਮੱਸਿਆ ਨੂੰ ਸਮਝੀਏ ਤਾਂ ਲੋਕਲ ਲੈਵਲ ਤੇ ਹੱਲ ਕਰੀਏ। ਧੰਨਵਾਦ ਜੀ।